ਹਾਏ, ਮੈਨੂੰ ਇਹ ਗੱਲ ਦਾ ਕੋਈ ਪਤਾ ਨਹੀਂ। ਇਹ ਜਿਹੜਾ ਨਸ਼ਾ ਤੋਰਿਆ ਨਾ, ਇਹ ਨਸ਼ੇ 'ਤੇ ਕੰਟਰੋਲ ਕੀਤਾ ਜਾਏ। ਮੇਰੇ ਘਰ ਦੇ ਵਿੱਚ ਅੱਗ ਮੱਚ ਗਈ ਆ, ਮੇਰਾ ਪੁੱਤ ਜਵਾਨ ਤੁਰ ਗਿਆ ਏ। ਇਹਨੂੰ ਨਸ਼ੇ ਨੂੰ ਰੋਕ ਲਾ ਦਿਓ। ਇਹ ਲੋਕ
ਕਿੰਨਾ ਕੁ ਨਸ਼ਾ ਜਿਹੜਾ ਵਿਕਦਾ ਪਿੰਡ ਸਭਰਾਂ ਦੇ ਵਿੱਚ?
ਨਸ਼ਾ ਪੁੱਤ ਬਹੁਤ ਜ਼ਿਆਦਾ ਵੇਖਦਾ ਏ। ਬੜੀ ਇੱਥੇ ਦੁਨੀਆ 'ਤੇ ਕਿਤੇ ਗਲੀ ਦੇ ਵਿੱਚ ਸਾਰੀ ਦਿਹਾੜੀ ਨਸ਼ਿਆਂ 'ਤੇ ਰਹਿੰਦੀ, ਸਾਰੀ ਦਿਹਾੜੀ ਨਸ਼ਿਆਂ 'ਤੇ ਰਹਿੰਦੀ ਸੀ। ਹੈਂ, ਇਹਨੂੰ ਵੀ ਜਾ ਕੇ ਨਸ਼ਿਆਂ 'ਤੇ ਲਾ ਤਾ।
ਤੇ ਕੋਈ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ?
ਇਹ ਕਾਰਵਾਈ ਪੁਲਿਸ ਆਉਂਦੀ ਹੈ ਰਾਤ ਨੂੰ, ਹੁਣ ਲੱਗੀ ਕਾਰਵਾਈ ਕਰਨ, ਪਹਿਲਾਂ ਨਹੀਂ ਸੀ ਕੋਈ ਕਾਰਵਾਈ ਕਰਦਾ।
ਹੂੰ।
ਮੈਨੂੰ ਇਹਦਾ ਜਾ ਚਿੱਤ ਕੋਈ ਨਹੀਂ, ਮੈਂ ਕੰਮ 'ਤੇ ਘੱਲਿਆ ਸੀ ਇਹਨੂੰ। ਇਹਨੂੰ ਮੁੰਡੇ ਲੈ ਗਏ ਆ, ਜਾ ਕੇ ਟੀਕਾ ਲਾ ਲਿਆ ਇਹਨਾਂ ਨੇ। ਹੈਂ, ਮੈਨੂੰ ਨਹੀਂ ਪਤਾ ਵੀ ਇਹ ਟੀਕਾ ਲਾਉਂਦਾ ਏ। ਟੀਕਾ ਤੇ ਪਹਿਲੇ ਲਾਉਂਦਾ ਹੀ ਨਹੀਂ ਸੀ ਹੁੰਦਾ।
ਕੀ ਮੰਗ ਕਰੋਗੇ ਹੁਣ?
ਹੈਂ, ਮੰਗ ਕਾਹਦੀ ਆ? ਮੰਗ ਇਹੋ ਹੀ ਆ, ਇਹ ਨਸ਼ੇ 'ਤੇ ਰੋਕ ਲਾਓ। ਦੁਨੀਆ ਦਾ ਗਾਂਹ ਵੀ ਭਲਾ ਹੋਵੇ। ਲੋਕਾਂ ਦੇ ਪੁੱਤ ਰੁੜਦੇ ਜਾਂਦੇ ਆ, ਮਾਵਾਂ ਮਰਦੀਆਂ ਜਾਂਦੀਆਂ ਨੇ, ਮਾਂ ਪਿਓ ਨੂੰ ਕੌਣ ਸਾਂਭੂਗਾ? ਜੇ ਅਸੀਂ ਪੁੱਤਾਂ ਨੂੰ ਤੋਰ ਲਿਆ, ਸਾਡਾ ਕੌਣ ਆ? ਹਾਏ ਹਾਏ।
ਹਾਂਜੀ, ਕਿਹੜਾ ਪਿੰਡ ਆ?
ਜੱਸਾ ਸਿੰਘ। ਸਭਰਾ।
ਕੀ ਗੱਲ ਹੋਈ ਮੁੰਡੇ ਨੂੰ?
ਮੁੰਡੇ ਨੇ ਜੀ ਟੀਕਾ ਟੂਕਾ ਲਵਾ ਲਿਆ ਕੋਈ।
ਕੀ ਨਾਂ ਕੀ ਦਾ ਮੁੰਡੇ ਦਾ?
ਮਨਪ੍ਰੀਤ ਸਿੰਘ।
ਕਿੰਨੀ ਕੁ ਉਮਰ ਸੀ?
ਉਮਰ ਹੋਣੀ ਆ 25-26 ਸਾਲ।
ਤੇ ਇਹਦੇ ਇਕੱਲਾ ਸੀ ਕਿ ਹੋਰ ਵੀ ਨਾਲ ਸੀ ਕੋਈ?
ਨਾਲੇ ਦੇ ਹੈਗਾ ਸੀ ਮੁੰਡਾ।
ਕਿਹੜਾ ਸੀ?
ਉਧਰੋਂ ਮੱਛੀ ਵਾਲਿਆਂ ਦਾ ਮੁੰਡਾ
ਕੀ ਨਾਂ ਸੀ ਇਹਦਾ?
ਗੁਰਪਾਲ ਸਿੰਘ।
ਤੇ ਪੁਲਿਸ ਨੇ ਕੀਤੀ ਕੋਈ ਕਾਰਵਾਈ ਕਿ ਨਹੀਂ?
ਕੀਤੀ ਆ, ਪੁਲਿਸ ਆਈ ਨਾਲ, ਉਹ ਚੁਕਾ ਕੇ ਗਏ।
ਜੇ ਵੇਖਿਆ ਜਾਵੇ ਤੇ ਪਿੰਡ ਸਭਰਾਂ ਦੇ ਵਿੱਚ ਕਿੰਨਾ ਕੁ ਨਸ਼ਾ ਇੱਥੇ ਜਿਹੜਾ ਵਿਕਦਾ?
ਨਸ਼ਾ ਤੇ ਦਿਖਣ ਹੀ ਡਈ ਵੀ, ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਨੇ।
ਹੂੰ। ਕੀ ਮੰਗ ਕਰੋਗੇ ਹੁਣ?
ਹੁਣ ਜਿਸ ਤਰ੍ਹਾਂ ਆਖਣਗੇ ਇਹਨਾਂ ਦੇ ਨਾਲ ਹੀ ਆ।
ਮੇਰਾ ਨਾਂ ਜਸਵਿੰਦਰ ਸਿੰਘ ਆ ਜੀ।
ਤੇ ਕੀ ਗੱਲ ਹੋਈ ਆ ਜਿਹੜਾ?
ਇਹ ਜੀ ਰਿਸ਼ਤੇਦਾਰੀ 'ਚ ਮੇਰਾ ਭਤੀਜਾ ਲੱਗਦਾ ਸੀ, ਆਂਢ ਗੁਆਂਢ ਸਾਡੇ ਬਿਲਕੁਲ ਲਾਗੇ ਘਰ ਆ ਅਤੇ ਬਹੁਤ ਹੀ ਇੱਕ ਭਾਣਾ ਵਰਤਿਆ ਜੋ ਰਾਤ ਦੇ 11 ਵਜੇ ਦਾ ਇਹ ਚਾਂਸ ਹੋ ਗਿਆ। ਇਹ ਨਸ਼ੇ ਦੀ ਓਵਰਡੋਜ਼ ਨਾਲ ਸਾਡਾ ਭਤੀਜਾ ਜੋ ਪੂਰਾ ਹੋ ਗਿਆ।
ਕੀ ਨਾਂ ਸੀ ਇਹਦਾ?
ਮਨਪ੍ਰੀਤ ਸਿੰਘ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ 26 ਸਾਲ ਹੈਗੀ ਜੀ।
ਕੁਆਰਾ ਕਿ ਵਿਆਹ ਸੀ ਇਹ?
ਨਹੀਂ, ਇਹ ਕੁਆਰਾ ਜੀ।
ਤੇ ਕਿੰਨਾ ਕੁ ਜਿਹੜਾ ਨਸ਼ਾ ਇੱਥੇ ਪਿੰਡ ਸਭਰਾਂ ਦੇ ਵਿੱਚ ਵਿਕਦਾ?
ਨਸ਼ਾ ਬਿਲਕੁਲ ਜੀ, ਮੈਂ ਨਾ ਕੋਈ ਪੁੱਛਣ ਵਾਲੀ ਗੱਲ ਹੀ ਕੋਈ ਨਹੀਂ ਗੀ। ਗਲੀ ਗਲੀ ਘਰ ਘਰ ਇਹੋ ਹਾਲ ਹੋਇਆ ਪਿਆ। ਹੁਣ ਕੱਲ੍ਹ ਪਰਸੋਂ ਵਜੇ ਮੈਂ ਅਨਾਉਂਸਮੈਂਟ ਕਰਾਈ ਸੀ ਇੱਥੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਥੋੜ੍ਹਾ ਜਿਹਾ ਆਪਦੇ ਆਪ ਨੂੰ ਸੁਧਾਰ ਲਓ, ਪਰ ਇਹ ਨਹੀਂ ਪਤਾ ਸੀ ਵੀ ਇਹ ਜਿਹੜੀ ਅੱਗ ਆ ਸਾਡੇ ਬਿਲਕੁਲ ਘਰ ਹੀ ਆ ਕੇ ਤਬਾਹ ਕਰ ਦੂਗੀ।
ਹੂੰ। ਹੂੰ। ਇਹ ਇਕੱਲਾ ਹੀ ਮੁੰਡਾ ਕਿ ਇਹਦੇ ਨਾਲ ਹੋਰ ਵੀ ਕੋਈ ਗਿਆ ਹੈ?
ਨਹੀਂ, ਇਹਦੇ ਨਾਲ ਮੁੰਡਾ ਇੱਕ ਕਿਲ੍ਹਾ ਸਾਹਿਬ ਲਾਗੋਂ ਆ, ਮੱਛੀ ਵਾਲੇ ਪਰਿਵਾਰ ਚੋਂ ਬਲਵਿੰਦਰ ਸਿੰਘ ਦਾ ਲੜਕਾ ਵਾ, ਜੋ ਜਿਹਨੂੰ ਬਿੰਦਰ ਬਿੰਦਰ ਕਹਿੰਦੇ ਆ, ਅਤੇ ਉਹਦਾ ਲੜਕਾ ਵਾ ਗੁਰਪਾਲ ਸਿੰਘ, ਅਤੇ ਉਹ ਰਾਤ ਹੀ ਉਹ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਵਾ ਅਤੇ ਪੁਲਿਸ ਅੱਗੇ ਉਹ ਕਾਰਵਾਈ ਆਸ ਆ ਵੀ ਕਰੂਗੀ ਕਾਰਵਾਈ।
ਵੀਰ ਜੀ ਸਭਰਾ ਜੀ। ਵੀਰ ਜੀ, ਨਸ਼ੇ ਤੇ ਕਹਿਣਾ ਚਾਹੁੰਦਾ ਜੀ ਮੈਂ। ਅੱਛਾ ਵੀਰ ਜੀ, ਬਹੁਤ ਜ਼ਿਆਦਾ ਵੇਖਦਾ ਜੀ। ਸਭਰਾ ਕਰਨੌਲੀਆਂ ਜੀ।
ਹੂੰ।
ਸਤਨਾਮ ਸਿੰਘ ਲੱਭਾ ਮੁੰਡਾ ਵਾ, ਸ਼ਰੇਆਮ ਵੇਚਦਾ ਵਾ। ਸਤਨਾਮ ਸਿੰਘ ਉਹਦੇ ਡੈਡੀ ਦਾ ਨਾਮ। ਆਲੂ ਆ ਜੀ, ਉਹ ਜੋਗਾ ਸਿੰਘ ਨਾਮ ਆ ਪਿਓ ਦਾ। ਦੋਵੇਂ ਮੁੰਡੇ ਸ਼ਰੇਆਮ ਵੇਚਦੇ ਆ ਜੀ, ਚਿੱਟਾ ਵੇਚਦੇ ਆ ਜੀ। ਸਮਾਨ ਤਾਂ ਵਾਧੂ ਵਿਕਦਾ ਜੀ, ਉਹਨਾਂ ਦੋਵਾਂ ਬੰਦਿਆਂ ਜਿੰਨਾ ਮਰਜ਼ੀ ਲੈ ਲਓ ਜੀ। ਨਹੀਂ, ਪੁਲਿਸ ਨੂੰ ਨਹੀਂ ਦੱਸਿਆ।